ਹੈਲੋ ਜੀ, ਸਤਿ ਸ੍ਰੀ ਅਕਾਲ। Pind Punjabde ਚ ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਕਿਚਨ ਦੇ ਲਈ, ਤੇ ਅੱਜ ਆਪਾਂ ਨੇ ਜਿਹੜੇ ਚੌਲ ਨੇ ਲਿਆਂਦੇ ਨੇ ਤੇ ਆਪਾਂ ਉਹਨਾਂ ਨੂੰ ਸਟੋਰ ਕਰਨ ਦਾ ਤਰੀਕਾ ਜਿਹੜਾ ਦੱਸਾਂਗੇ, ਤੇ ਆਪਾਂ ਉਹਨਾਂ ਦੀ ਕਰਦੇ ਸੀ ਸਾਂਭ ਸੰਭਾਲ, ਤੇ ਤੁਹਾਡੇ ਨਾਲ ਜਿਹੜੀ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ। ਤੇ ਦੇਖੋ, ਬਰਸਾਤ ਦਾ ਮੌਸਮ ਆ ਤੇ ਇਹਨਾਂ ਚੀਜ਼ਾਂ ਬਹੁਤ ਜ਼ਿਆਦਾ ਛੇਤੀ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਸੁੰਡੀ ਵਗੈਰਾ ਸੁਸਰੀ ਇਹਨਾਂ 'ਚ ਪੈ ਜਾਂਦੀ ਆ। ਧੁੱਪ ਤਾਂ ਹੁਣ ਨਿਕਲਦੀ ਨਹੀਂ, ਦੇਖੋ ਇਹਨਾਂ ਸਾਂਭ ਸੰਭਾਲ ਵੀ ਕਰਨੀ ਜ਼ਰੂਰੀ ਆ। ਤੇ ਆਪਾਂ ਜਦੋਂ ਇਹਨਾਂ ਨੂੰ ਇਕੱਠੇ ਲਿਆਉਣੇ, ਚੰਗੀ ਤਰ੍ਹਾਂ ਨੇ ਸਾਂਭ ਸੰਭਾਲ ਕਰਾਂਗੇ ਤੇ ਬਿਲਕੁਲ ਖਰਾਬ ਨਹੀਂ ਹੁੰਦੇ। ਸੁਸਰੀ ਸੁੰਡੀ ਤੋਂ ਇਹਨਾਂ ਨੂੰ ਬਚਾਉਣ ਦੇ ਲਈ ਆਪਾਂ ਬਹੁਤ ਵਧੀਆ ਤਰੀਕਾ ਜਿਹੜਾ ਦੱਸਾਂਗੇ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਇਹਨਾਂ ਦੀ ਕਰਦੇ ਹਾਂ ਸਾਂਭ ਸੰਭਾਲ, ਕਿਸ ਤਰ੍ਹਾਂ ਕਰਦੇ ਹਾਂ ਦਿਖਾਉਂਦੇ ਆ। ਲਓ ਜੀ, ਤੇ ਆਪਾਂ ਨੇ ਜਿਹੜੇ ਚੌਲ ਨੇ ਦੇਖੋ ਇਕੱਠੇ ਲਿਆਂਦੇ ਨੇ, ਤੇ ਆਪਾਂ ਇਹਨਾਂ ਨੂੰ ਹੁਣ ਜਿਹੜਾ ਚੰਗੀ ਤਰ੍ਹਾਂ ਸਾਂਭ ਸੰਭਾਲ ਆਪਾਂ ਨੂੰ ਕਰਨੀ ਜ਼ਰੂਰੀ ਹੈ, ਤੇ ਨਹੀਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ ਤਾਂ ਇਹਨਾਂ ਦੀ ਸੁਸਰੀ ਵਗੈਰਾ ਸੁੰਡੀ ਜਿਹੜੀ ਪੈ ਜਾਂਦੀ ਹੈ ਤੇ ਉਹ ਖਰਾਬ ਹੋ ਜਾਂਦੇ ਨੇ। ਤੇ ਆਪਾਂ ਇਹਨਾਂ ਨੂੰ ਕੋਈ ਕੰਚ ਦਾ ਜਾਂ ਕੋਈ ਪਲਾਸਟਿਕ ਦਾ ਤੁਸੀਂ ਕੰਟੇਨਰ ਆ ਜਿਹੜਾ ਲੈ ਲੈਣਾ, ਆਪਾਂ ਇਹਦੇ ਵਿੱਚ ਇਹਨਾਂ ਨੂੰ ਪਾਵਾਂਗੇ। ਇਹ ਕੰਟੇਨਰ ਆ ਜਿਹੜਾ ਥੋੜ੍ਹਾ ਸੁੱਕਾ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ, ਤੇ ਆਪਾਂ ਇਹਦੇ ਵਿੱਚ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਕਰਾਂਗੇ। ਤੇ ਵਧੀਆ ਇਹ ਆਪਣਾ ਦੇਖੋ ਸੁੱਕਾ ਸੁੱਕਾ ਕੰਟੇਨਰ ਆ ਤੇ ਸਾਫ਼ ਕੀਤਾ ਹੋਇਆ ਗਾ, ਤੇ ਆਪਾਂ ਇਹਦੇ ਵਿੱਚ ਹੁਣ ਇਹਨਾਂ ਨੂੰ ਪਾਵਾਂਗੇ। ਇਹਨਾਂ ਤੁਸੀਂ ਇਦਾਂ ਦਾ ਕੋਈ ਪੇਜ ਲੈ ਲੈਣਾ, ਕਾਪੀ ਦਾ ਲੈ ਲੈਣਾ ਜਾਂ ਕੋਈ ਟਿਸ਼ੂ ਪੇਪਰ ਵਗੈਰਾ ਲੈ ਲੈਣਾ, ਤੇ ਆਪਾਂ ਇਹਨੂੰ ਇਹਦੇ ਨੀਚੇ ਜਿਹੜਾ ਵਿਛਾਵਾਂਗੇ। ਆਪਾਂ ਇਹਦੇ ਨੀਚੇ ਨੂੰ ਲਾ ਦਾਂਗੇ ਚੰਗੀ ਤਰ੍ਹਾਂ, ਕਿਉਂਕਿ ਜਿਹੜੀ ਛਿੱਲ ਵਗੈਰਾ ਹੁੰਦੀ ਆ, ਇਹ ਆਪਣਾ ਟਿਸ਼ੂ ਪੇਪਰ ਹੈ ਚਾਹੇ ਕਾਪੀ ਦਾ ਪੇਜ ਆ, ਇਹ ਸਾਰਾ ਸੋਕ ਲੈਂਦਾ ਹੈਗਾ, ਤੇ ਆਪਣੇ ਚੌਲ ਨੇ ਜਿਹੜੇ ਬਿਲਕੁਲ ਫਿਰ ਖਰਾਬ ਨਹੀਂ ਹੁੰਦੇ। ਤੇ ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਲਾ ਦਾਂਗੇ। ਆਪਾਂ ਇਸ ਤਰ੍ਹਾਂ ਲਾਤਾ ਤੇ ਆਪਣੇ ਚੌਲ ਨੇ ਜਿਹੜੇ ਸਾਰੇ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਨਹੀਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ, ਇਹਨਾਂ 'ਚ ਸੁਸਰੀ ਹੈ ਜਿਹੜੀ ਸੁੰਡੀ ਆ ਉਹਦੀ ਪੈ ਜਾਂਦੀ ਹੈ ਨਾਲ ਦੀ ਨਾਲ। ਤੇ ਇਹ ਆਪਾਂ ਨੇ ਲਿਆਂਦੇ ਸੀ ਤੇ ਆਪਾਂ ਇਹਨਾਂ ਨੂੰ ਅੱਜ ਸਾਂਭ ਸੰਭਾਲ ਜਿਹੜੀ ਕਰਦੇ ਸੀ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਸ਼ੇਅਰ ਕਰ ਲਈ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਪਾ ਦਾਂਗੇ। ਆਪਾਂ ਇਕੱਠੇ ਲਿਆਉਣੇ ਨੇ ਵੀ ਰੋਜ਼ ਦੁਕਾਨਾਂ ਤੇ ਜਿਹੜਾ ਆਪਾਂ ਨੂੰ ਜਾਣਾ ਔਖਾ, ਤੇ ਆਪਾਂ ਇਕੱਠੇ ਲਿਆ ਕੇ ਜਿਹੜੀ ਚੀਜ਼ਾਂ ਸਟੋਰ ਕਰ ਲੈਂਦੇ ਹਾਂ। ਦੇਖੋ, ਤੇ ਅੱਜ ਕੱਲ੍ਹ ਬਰਸਾਤ ਦਾ ਮੌਸਮ ਕਰਕੇ ਧੁੱਪ ਤਾਂ ਨਿਕਲਦੀ ਨਹੀਂ, ਫਿਰ ਇਹ ਛਿੱਲ ਜਿਹੀ ਫੜ ਜਾਂਦੇ ਨੇਗੇ, ਸੁਸਰੀ ਬਹੁਤ ਜ਼ਿਆਦਾ ਸੁੰਡ ਸੁਸਰੀ ਵਗੈਰਾ ਇਹਨਾਂ 'ਚ ਪੈ ਜਾਂਦੀ ਆ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਪਾ ਦਾਂਗੇ। ਇਹ ਥੱਲੇ ਨਾ ਤੁਸੀਂ ਟਿਸ਼ੂ ਪੇਪਰ ਜ਼ਰੂਰ ਪਾਉਣਾ, ਕਿਉਂਕਿ ਸਿੱਲ ਹੁੰਦੀ ਜਿਹੜੀ ਮਾੜੀ ਮੋਟੀ ਹੈ, ਆਪਣਾ ਟਿਸ਼ੂ ਪੇਪਰ ਪਾਉਂਗੇ ਜਾਂ ਕਾਪੀ ਦਾ ਪੇਜ ਪਾਉਂਗੇ, ਇਹ ਸਾਰਾ ਸੋਕ ਲੈਂਦਾ ਗਾ। ਫਿਰ ਇਹ ਜਿਹੜੀ ਛਿੱਲ ਜਿਹੀ ਹੁੰਦੀ ਆ।
ਲਓ ਜੀ, ਤੇ ਇਹਦੇ ਵਿੱਚ ਆਪਾਂ ਰੱਖਾਂਗੇ ਹੁਣ ਇਹ ਲਾਲ ਮਿਰਚਾਂ। ਤੁਸੀਂ ਲਾਲ ਮਿਰਚਾਂ ਜਿਹੜੀਆਂ ਲੈ ਲੈਣੀਆਂ ਨੇ, ਤੇ ਆਪਾਂ ਇਹਨੂੰ ਇਹਦੇ ਵਿੱਚ ਇਸ ਤਰ੍ਹਾਂ ਵੀ ਤੁਸੀਂ ਲਾਲ ਮਿਰਚਾਂ ਵੀ ਰੱਖ ਸਕਦੇ ਹੋ। ਸਾਰੇ ਆਪਾਂ ਤੁਹਾਨੂੰ ਦੋ ਤਰੀਕੇ ਦੱਸਾਂਗੇ ਇਹ ਚੌਲਾਂ ਨੂੰ ਸਾਂਭ ਸੰਭਾਲ ਕਰਨ ਦੇ, ਤੇ ਜਿਹਦੇ ਨਾਲ ਆਪਣਾ ਇਹਨਾਂ ਨੂੰ ਬਿਲਕੁਲ ਨਹੀਂ ਲੱਗਦਾ। ਤੇ ਤੁਸੀਂ ਇਹਦੇ ਵਿੱਚ ਲਾਲ ਮਿਰਚਾਂ ਵੀ ਰੱਖ ਸਕਦੇ ਹੋ। ਤੇ ਤੁਸੀਂ ਇਹਦੇ ਵਿੱਚ ਇਹ ਦੂਜਾ ਤਰੀਕਾ ਆਪਾਂ ਤੁਹਾਨੂੰ ਇਹ ਦੱਸਦੇ ਹਾਂ। ਤੇ ਇਹ ਲੈਣੀ ਹੈ ਤੁਸੀਂ ਲਸਣ। ਆਪਾਂ ਮਿਰਚਾਂ ਨੇ ਜਿਹੜੀਆਂ ਇਹ ਇੱਕ ਸਾਈਡ ਤੇ ਲਾ ਦਾਂਗੇ। ਤੇ ਤੁਸੀਂ ਲਸਣ ਵੀ ਇਹਨੂੰ ਜਿਹੜੀਆਂ ਗੰਢੀਆਂ ਨੇ ਇਹਦੀਆਂ ਉਹ ਪਾਉਣੀਆਂ ਨੇ, ਉੱਪਰ ਉਹਦੇ ਕੂੜਾ ਜਿਹਾ ਲਾ ਕੇ, ਇਹਦਾ ਜਿਹੜਾ ਉੱਪਰਲਾ ਹੁੰਦਾ ਗਾ ਇਹ ਲਾ ਕੇ। ਲਓ ਜੀ, ਤੇ ਆਪਾਂ ਨੇ ਇਹ ਲਸਣ ਦੀਆਂ ਗੰਢੀਆਂ ਨੇ ਜਿਹੜੀਆਂ ਲੈ ਲਈਆਂ, ਤੇ ਆਪਾਂ ਉੱਪਰੋਂ ਇਹਦਾ ਫੁਲਕ ਜਿਹਾ ਜਿਹੜਾ ਲਾਤਾ, ਮੋਟਾ ਮੋਟਾ ਜਿਹਾ ਲਾਤਾ। ਆਪਾਂ ਇਹਨੂੰ ਵੀ ਇਹਦੇ ਵਿੱਚ ਧਰਾਂਗੇ। ਇਹਦੇ ਨਾਲ ਵੀ ਬਿਲਕੁਲ ਆ ਜਿਹੜੇ ਵੀ ਕੜੱਤਣ ਹੁੰਦੀ ਹੈ ਨਾ, ਬਹੁਤ ਜ਼ਿਆਦਾ ਦੇਖੋ ਹੁੰਦੀ ਆ, ਤੇ ਇਹਦੇ ਨਾਲ ਆਪਣੀ ਸੁਸਰੀ ਆ ਜਿਹੜੀ ਬਿਲਕੁਲ ਨਹੀਂ ਲੱਗਦੀ, ਸੁੰਡ ਵਗੈਰਾ ਸੁਸਰੀ ਕੁਛ ਵੀ ਨਹੀਂ ਇਹਨੂੰ ਹੁੰਦਾ, ਇਹਦੇ ਨਾਲ ਲੱਗਦਾ। ਇਹਦੀ ਵੀ ਬਹੁਤ ਜ਼ਿਆਦਾ ਕੜੱਤਣ ਹੁੰਦੀ ਹੈ ਦੇਖੋ ਆਪਣੀ ਲਸਣ ਦੀ। ਤੇ ਆਪਾਂ ਕਈ ਗੰਢੀਆਂ ਦੀਆਂ ਇਸ ਤਰ੍ਹਾਂ ਧਰ ਦਾਂਗੇ, ਨੀਚੇ ਜੇ ਆਪਾਂ ਦੱਬ ਦਾਂਗੇ ਇਹਦੇ ਨਾਲ, ਤੇ ਜਿਹੜੀ ਸੁਸਰੀ ਵਗੈਰਾ ਪਵੇ ਨਾ। ਹੁਣ ਧੁੱਪ ਤਾਂ ਨਿਕਲਦੀ ਨਹੀਂ, ਦੇਖੋ ਰੋਜ਼ ਹੀ ਮੀਂਹ ਆ ਜਿਹੜੇ ਆਏ ਰਹਿੰਦੇ ਨੇਗੇ, ਤੇ ਫਿਰ ਇਹ ਛਿੱਲ ਫੜ ਜਾਂਦੇ ਨੇ ਆਪਣੇ ਚੌਲ ਹੁੰਦੇ ਨੇ ਜਿਹੜੇ। ਤੇ ਨਹੀਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ ਤੇ ਇਹਨਾਂ ਨੂੰ ਸੁਸਰੀ ਹੈ ਜਿਹੜੀ ਸੁੰਡੀ ਆ ਉਹ ਲੱਗ ਜਾਣੀ, ਫਿਰ ਆਪਣਾ ਬਣਾਉਣ ਨੂੰ ਵੀ ਜਿਹੜਾ ਜੀ ਨਹੀਂ ਕਰਦਾ। ਦੇਖੋ ਆਪਾਂ ਕਈ ਗੰਢੀਆਂ ਜਿਹੜੀਆਂ ਲੈ ਲਈਆਂ ਤੇ ਨੀਚੇ ਦੱਬਤੀਆਂ। ਤੇ ਦੂਜਾ ਆਪਾਂ ਇਹ ਡੱਬੀ ਹੈ ਜਿਹੜੀ ਮੱਚ 'ਚ ਆਪਣੀ ਇਹ ਰੱਖਾਂਗੇ, ਇਹਦੇ ਵਿੱਚ ਇੱਦਾਂ ਹੀ ਰੱਖ ਦਾਂਗੇ, ਬਿਲਕੁਲ ਆਪਣੇ ਚੌਲ ਜਿਹੜੇ ਖਰਾਬ ਨਹੀਂ ਹੋਣੇ। ਦੇਖੋ ਇਸ ਤਰੀਕੇ ਨਾਲ ਆਪਣੇ ਚੌਲ ਜਿਹੜੇ ਬਿਲਕੁਲ ਖਰਾਬ ਨਹੀਂ ਹੋਣੇ। ਤੇ ਪਾਉਣੇ ਤੁਸੀਂ ਸੁੱਕੇ, ਸੁੱਕਾ ਕੰਟੇਨਰ ਹੋਣਾ ਚਾਹੀਦਾ ਤੇ ਗਿੱਲਾ ਨਹੀਂ ਹੋਣਾ ਚਾਹੀਦਾ। ਤੇ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਮਿਰਚਾਂ ਵੀ ਪਾਤੀਆਂ ਤੇ ਆਪਾਂ ਲਸਣ ਵੀ ਪਾਤੀ, ਤੇ ਇਹਦੇ ਨਾਲ ਬਿਲਕੁਲ ਜਿਹੜੇ ਆਪਣੇ ਚੌਲ ਆ ਖਰਾਬ ਨਹੀਂ ਹੋਣੇ, ਨਾ ਸੁਸਰੀ ਤੇ ਨਾ ਸੁੰਡੀ ਲੱਗਣੀ ਆ। ਤੇ ਪਰ ਇਹਨੂੰ ਜੇ ਮਾੜੀ ਮੋਟੀ ਕਦੇ ਧੁੱਪ ਨਿਕਲਦੀ ਹੈ, 2 ਘੰਟੇ ਧੁੱਪ ਆ ਜਿਹੜੀ ਜ਼ਰੂਰ ਲਵਾਓ, ਨਾਲੇ ਆਪਣੇ ਕੰਟੇਨਰ ਨੂੰ ਤੇ ਨਾਲੇ ਆਪਣੇ ਚੌਲਾਂ ਨੂੰ ਧੁੱਪ ਵੀ ਜ਼ਰੂਰ ਲਵਾਉਣੀ ਚਾਹੀਦੀ ਹੈ। ਤੇ ਹੱਥ ਵੀ ਜਿਹੜਾ ਆਪਾਂ ਨੂੰ ਇਹਨਾਂ ਚੀਜ਼ਾਂ 'ਚ ਫੇਰਨਾ ਚਾਹੀਦਾ, ਤੇ ਨਹੀਂ ਤਾਂ ਫਿਰ ਦੇਖੋ ਬਰਸਾਤ ਦਾ ਹੁਣ ਮੌਸਮ ਚੱਲ ਰਿਹਾ ਤੇ ਚੀਜ਼ਾਂ ਜਿਹੜੀਆਂ ਆਪਣੀਆਂ ਇਹਨਾਂ ਨੂੰ ਸੁਸਰੀ ਬਹੁਤ ਜ਼ਿਆਦਾ, ਜਦੋਂ ਆਪਾਂ ਢੱਕਣ ਖੋਲ੍ਹਦੇ ਹਾਂ, ਬਹੁਤ ਜ਼ਿਆਦਾ ਸੁਸਰੀ ਇਹਨਾਂ 'ਚ ਪੈ ਜਾਂਦੀ ਆ। ਤੇ ਇਹਨਾਂ ਦੀ ਸਾਂਭ ਸੰਭਾਲ ਹੱਥ ਵੀ ਫੇਰਨਾ ਜ਼ਰੂਰੀ ਹੈ, ਇਹਨਾਂ 'ਚ ਜ਼ਰੂਰ ਕਰਨੀ ਚਾਹੀਦੀ। ਇਸ ਤਰ੍ਹਾਂ ਦਾ ਤਾਂ ਕੋਈ ਕੰਟੇਨਰ ਆ ਜਿਹੜਾ ਤੁਸੀਂ ਲੈ ਲੈਣਾ, ਤੇ ਜਿਹੜਾ ਆਪਣਾ ਚੰਗੀ ਤਰ੍ਹਾਂ ਦਾ ਢੱਕਣ ਬੰਦ ਹੁੰਦਾ ਹੋਵੇ ਉੱਪਰੋਂ, ਤੇ ਇਸ ਤਰ੍ਹਾਂ ਹੁਣ ਉਹਨੂੰ ਆਪਾਂ ਬੰਦ ਕਰਕੇ ਧਰ ਦਾਂਗੇ, ਜਿਹੜੇ ਆਪਣੇ ਚੌਲ ਆ ਬਿਲਕੁਲ ਖਰਾਬ ਨਹੀਂ ਹੋਣੇ। ਕੋਈ ਇੱਦਾਂ ਦਾ ਤੁਸੀਂ ਕੰਟੇਨਰ ਲੈ ਲੈਣਾ। ਤੇ ਇਸ ਤਰੀਕੇ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।